ਪਾਰਲੀਮੈਂਟ 'ਚ ਪੇਸ਼ ਹੋਇਆ ਸੀਗਾ, ਉਹਦੇ ਤੇ ਆਪਾਂ ਗੱਲਬਾਤ ਕਰਾਂਗੇ। ਮੈਂ ਬੜੇ ਹੀ ਸੋਚ ਦੇ ਨਾਲ, ਬੜਾ ਹੀ ਇੰਟੈਂਸ਼ਨਲੀ ਸ਼ਬਦ ਯੂਜ਼ ਕੀਤਾ ਇਤਿਹਾਸਿਕ ਬਜਟ, ਔਰ ਇਤਿਹਾਸਿਕ ਬਜਟ ਦੇ ਕਾਰਨ ਇੱਕ ਨਹੀਂ ਹੈ, there multiple reasons, ਇੱਕ ਤੋਂ ਕਿਤੇ ਜ਼ਿਆਦਾ ਰੀਜ਼ਨਸ ਨੇ। ਪਹਿਲਾ ਇਤਿਹਾਸਿਕ ਮੇਰੇ ਮਨ 'ਚ ਇਸ ਲਈ ਆਂਦਾ ਹੈ ਇਹ ਬਜਟ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਪਹਿਲੀ ਫਰਵਰੀ ਨੂੰ ਇਹ ਬਜਟ ਪੇਸ਼ ਹੋਇਆ। ਲੇਕਿਨ ਸਿਰਫ ਇਹ ਕੋਇਨਸੀਡੈਂਸ ਨਹੀਂ ਹੈ ਕਿ ਉਸ ਡੇਟ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਤਿਥੀ ਦੇ ਦਿਨ ਇਹ ਪੇਸ਼ ਹੋਇਆ, ਇਹ ਕੋਇਨਸੀਡੈਂਸ ਨਹੀਂ ਹੈ। ਜੋ ਉਹਨਾਂ ਦੀ ਫਿਲਾਸਫੀ ਹੈ ਬੇਗਮਪੁਰਾ ਦੀ, ਉਹਦੇ ਤੋਂ ਇਹ ਬਜਟ ਬੜਾ ਇੰਸਪਾਇਰਡ ਹੈ। ਔਰ ਮੋਦੀ ਜੀ ਦਾ ਆਪਣਾ ਜਿਹੜਾ ਫਿਲਾਸਫੀ ਹੈ ਕਿ ਸਬਕਾ ਸਾਥ ਔਰ ਸਬਕਾ ਵਿਕਾਸ, ਉਹ ਵੀ ਬੇਗਮਪੁਰਾ ਤੋਂ ਹੀ ਇੰਸਪਾਇਰਡ ਹੈ, ਕਿਉਂਕਿ ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਤੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਹੁਕਮ ਹੈ ਕਿ ਇੱਕ ਐਸਾ ਸਮਾਜ ਦੀ ਰਚਨਾ ਕੀਤੀ ਜਾਏ ਜਿਹਦੇ ਸਭ ਦੀ ਬਰਾਬਰੀ ਹੋਵੇ ਔਰ ਉਹ ਪ੍ਰੋਸਪਰਸ ਪ੍ਰੋਸਪਰਸ ਹੋਵੇ, ਖੁਸ਼ਹਾਲ ਹੋਵੇ, ਇਕਨੋਮਿਕ ਪ੍ਰੋਸਪੈਰਿਟੀ ਉੱਥੇ ਹੋਵੇ। ਦੂਜਾ ਕਾਰਨ ਜਿਹੜਾ ਮੈਂ ਕਹਿੰਦਾ ਇਤਿਹਾਸਿਕ ਹੈ, ਉਹ ਇਸ ਲਈ ਇਤਿਹਾਸਿਕ ਹੈ ਕਿ ਇਸ ਬਜਟ ਤੋਂ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਵੱਡੇ ਤਿੰਨ ਟ੍ਰੇਡ ਪੈਕਟਸ ਹੋਏ ਨੇ, ਟ੍ਰੇਡ ਐਗਰੀਮੈਂਟਸ ਹੋਏ ਨੇ ਵਿਦ the developed world. ਆਪ ਜੀ ਨੂੰ ਧਿਆਨ 'ਚ ਹੋਏਗਾ ਕਿ ਯੂਕੇ ਦੇ ਨਾਲ, ਯੂਨਾਈਟਿਡ ਕਿੰਗਡਮ ਦੇ ਨਾਲ ਐਫ ਟੀ ਏ ਹੋਇਆ। ਉਸ ਤੋਂ ਬਾਅਦ ਮਦਰ ਆਫ ਆਲ ਡੀਲਸ, ਜਿਹਨੂੰ ਵਰਲਡ ਕਹਿੰਦਾ ਜੀ mother of all deals, India ਦਾ ਔਰ ਯੂਰਪੀਅਨ ਯੂਨੀਅਨ ਦਾ, ਜਿਹਦੇ ਵਿੱਚ ਵੈਸਟਰਨ ਯੂਰਪ ਦੇ ਸਾਰੀ ਡਿਵੈਲਪਡ ਕੰਟਰੀਜ਼ ਨੇ ਸ਼ਾਮਲ ਨੇ, ਉਹਨਾਂ ਨਾਲ ਪੈਕਟ ਹੋਇਆ। ਔਰ ਫਿਰ ਉਸ ਤੋਂ ਬਾਅਦ ਯੂ ਐਸ ਏ ਦੇ ਨਾਲ ਇੰਡੀਆ ਦਾ ਟ੍ਰੇਡ ਐਫ ਟੀ ਏ ਹੋਇਆ। ਸੋ ਇਹ ਬਜਟ ਦਾ ਜਿਹੜਾ ਦੇਖਣ ਦੀ ਜ਼ਰੂਰਤ ਹੈ, ਇਸ ਬਜਟ ਨੂੰ ਆਪਾਂ ਇਕੱਲੇ ਨਹੀਂ ਦੇਖ ਸਕਦੇ, ਇੱਕ ਆਈਸੋਲੇਸ਼ਨ 'ਚ ਨਹੀਂ ਦੇਖ ਸਕਦੇ, ਇੱਕ ਵੈਕਿਊਮ 'ਚ ਨਹੀਂ ਦੇਖ ਸਕਦੇ। ਇਸ ਬਜਟ ਨੂੰ ਆਪਾਂ ਨੂੰ ਇਹ ਜਿਹੜੇ ਵੱਡੀ ਓਪਰਚੁਨਿਟੀਜ਼ ਖੁੱਲੀਆਂ ਨੇ ਇਸ ਪੈਕਟਸ ਦੇ ਨਾਲ, ਤਿੰਨ ਜਿਹੜੇ ਵੱਡੇ ਐਗਰੀਮੈਂਟਸ ਹੋਏ ਨੇ, ਉਹਦੇ ਨਾਲ ਸੰਬੰਧ ਨਾਲ, ਉਹਦੇ ਨਾਲ ਕਨੈਕਟ ਕਰਕੇ ਹੀ ਇਸ ਬਜਟ ਨੂੰ ਦੇਖਿਆ ਜਾ ਸਕਦਾ ਹੈ। ਔਰ ਸੰਜੀਵ ਜੀ ਨੇ ਆਪਣੇ ਓਪਨਿੰਗ ਰਿਮਾਰਕਸ ਕਿਹਾ ਕਿ ਇੰਡੀਆ ਅੱਜ ਦੇ ਦਿਨ 'ਚ ਤੀਜੀ ਪੋਜੀਸ਼ਨ ਤੇ ਪਹੁੰਚ ਚੁੱਕਿਆ ਹੈ as the largest economy of the world.
ਔਰ ਮੋਦੀ ਜੀ ਦਾ ਸੰਕਲਪ ਹੈ ਕਿ ਦੋ ਹਜ਼ਾਰ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾਉਣਾ ਹੈ, ਡਿਵੈਲਪਡ ਕੰਟਰੀ ਬਣਾਉਣਾ ਹੈ। ਇਹ ਬਜਟ ਉਸ ਵਿਕਸਿਤ ਭਾਰਤ ਬਣਾਉਣ ਦੀ ਇੱਕ ਨੀਂਹ ਰੱਖਦਾ ਹੈ, ਦੇਸ਼ ਨੂੰ ਉਸ ਪਾਸੇ ਲਿਜਾਣ ਲਈ, ਉਸ ਡਾਇਰੈਕਸ਼ਨ 'ਚ ਲਿਜਾਣ ਦੇ ਲਈ ਕਿ ਦੋ ਹਜ਼ਾਰ ਸੰਤਾਲੀ ਦੇ ਵਿੱਚ ਅਸੀਂ ਵਰਲਡ ਦੀ ਤੀਜੀ ਲਾਰਜੈਸਟ ਇਕਨੋਮੀ ਨਾ ਕੇਵਲ ਹੋਈਏ, ਪਰ also we should be a developed economy। ਉਹਦੇ ਲਈ ਇਹ ਜਿਹੜਾ ਬਜਟ ਹੈ, ਉਹਦੀ ਨੀਂਹ ਰੱਖਦਾ ਹੈ। ਬਜਟ ਦਾ ਕਿਉਂਕਿ ਅੱਜ ਦਸ ਤਰੀਕ ਹੋ ਗਈ ਹੈ, ਉਹਦੇ ਜਿਹੜੇ ਮੇਨ ਇਸ਼ੂਜ਼ ਨੇ ਉਹ ਤੁਸੀਂ ਜਾਣਦੇ ਹੀ ਹੋ, ਪਰ ਮੈਂ ਥੋੜਾ ਜਿਹਾ ਅਲੱਗ ਤਰੀਕੇ ਦੇ ਨਾਲ ਬਜਟ ਦੀ ਡਿਸਕਸ਼ਨ ਤੁਹਾਡੇ ਅੱਗੇ ਰੱਖਣ ਜਾ ਰਿਹਾ ਕਿ ਪੰਜਾਬ ਨੂੰ ਕੀ ਕਰਨਾ ਚਾਹੀਦਾ ਹੈ ਕਿ ਇਸ ਬਜਟ ਦੀ ਉਹ ਫਾਇਦਾ ਲੈ ਸਕੀਏ। ਜੇ ਤੁਸੀਂ ਦੇਖੋ ਤਾਂ ਬਜਟ ਦੇ ਵਿੱਚ ਦਸ ਹਜ਼ਾਰ ਕਰੋੜ ਰੁਪਇਆ ਐਮਐਸਐਮਈਜ਼ ਦੇ ਲਈ ਰੱਖਿਆ ਗਿਆ ਹੈ, ਛੋਟੀਆਂ ਕੰਪਨੀਆਂ, ਛੋਟੀ ਜਿਹੜੀ ਕੰਪਨੀ ਨੇ, ਐਂਟਰਪ੍ਰਾਈਜ਼ਸ ਨੇ, ਉਹਨਾਂ ਦੇ ਲਈ, ਐਸਐਮਈਜ਼ ਦੇ ਲਈ ਦਸ ਹਜ਼ਾਰ ਕਰੋੜ ਰੁਪਇਆ ਕਿਸ ਲਈ ਰੱਖਿਆ ਕਿ ਜਿਹੜੀਆਂ ਛੋਟੀਆਂ ਫੈਕਟਰੀਆਂ ਨੇ, ਛੋਟੇ ਬਿਜ਼ਨਸ ਨੇ, ਇਹ ਯੂ ਐਸ ਏ ਦੇ ਲਈ ਐਕਸਪੋਰਟ ਕਰਨ ਦੇ ਕਾਬਲ ਹੋ ਜਾਣ, ਇਹ ਯੂਕੇ ਦੇ ਵਿੱਚ ਐਕਸਪੋਰਟ ਕਰਨ ਦੇ ਕਾਬਲ ਹੋ ਜਾਣ, ਇਹ ਯੂਰਪ ਦੇ ਵਿੱਚ ਐਕਸਪੋਰਟ ਕਰਨ ਦੇ ਕਾਬਲ ਹੋ ਜਾਣ, ਕਿਉਂਕਿ ਪੈਕਟ ਤਾਂ ਹੋ ਗਿਆ, ਐਗਰੀਮੈਂਟ ਤਾਂ ਹੋ ਗਿਆ, ਟੈਰਿਫ ਘਟਾ ਦਿੱਤੇ ਗਏ ਨੇ, ਡਿਊਟੀਆਂ ਘਟਾ ਦਿੱਤੀਆਂ ਗਈਆਂ, ਕੋਟੇ ਬੰਨ੍ਹ ਦਿੱਤੇ ਗਏ ਨੇ, ਪਰ ਐਕਸਪੋਰਟ ਤਾਂ ਤਾਂ ਹੀ ਕਰਾਂਗੇ ਨਾ ਜੇ ਆਪਾਂ ਉਹਨਾਂ ਦੀ ਕੁਆਲਿਟੀ ਦੇ ਮੁਤਾਬਿਕ ਆਪਣੇ ਪ੍ਰੋਡਕਟਸ ਬਣਾ ਸਕੀਏ। ਉਸ ਨੂੰ ਆਪਣੀਆਂ ਜਿਹੜੀਆਂ ਭਾਰਤ ਦੀਆਂ ਫੈਕਟਰੀਆਂ ਛੋਟੀਆਂ ਨੇ, ਜਿਹਨੂੰ ਆਪਾਂ ਸਮਾਲ ਐਂਡ ਮੀਡੀਅਮ ਐਂਟਰਪ੍ਰਾਈਜ਼ਸ ਕਹਿੰਦੇ ਆ, ਈਵਨ ਮਾਈਕਰੋ ਐਂਟਰਪ੍ਰਾਈਜ਼ਸ ਕਹਿੰਦੇ ਆ, ਉਹਨਾਂ ਦੀ ਕੁਆਲਿਟੀ ਵਧਾਉਣ ਦੇ ਲਈ ਦਸ ਹਜ਼ਾਰ ਕਰੋੜ ਰੁਪਇਆ ਇਸ ਬਜਟ 'ਚ ਰੱਖਿਆ। ਕਿ ਤੁਹਾਨੂੰ ਯਾਦ ਹੋ ਗਿਆ ਕਿਸੇ ਟਾਈਮ ਭਾਵੇਂ ਬਟਾਲਾ ਲੈ ਲਓ, ਭਾਵੇਂ ਲੁਧਿਆਣਾ ਲੈ ਲਓ, ਭਾਵੇਂ ਜਲੰਧਰ ਲੈ ਲਓ ਤੇ ਭਾਵੇਂ ਅੰਮ੍ਰਿਤਸਰ ਲੈ ਲਓ, we were known for small and medium enterprises। ਇੱਥੇ ਹੀ ਛੋਟੀਆਂ ਛੋਟੀਆਂ ਫੈਕਟਰੀਆਂ ਔਰ ਹੌਜ਼ਰੀ ਤੇ ਪੱਖੇ ਤੇ ਸਾਈਕਲ ਦੇ ਪਾਰਟ ਸਭ ਕੁਝ ਇੱਥੇ ਬਣਦੇ ਸੀ। ਸੋ ਇੱਕ ਮੌਕਾ ਹੁਣ ਦੁਬਾਰਾ ਆਇਆ ਕਿ ਆਪਾਂ ਯੂਰਪ ਦੀ, ਯੂ ਐਸ ਏ the, you K the market 'ਚ ਜੇ ਐਕਸਪੋਰਟ ਕਰਨਾ ਹੈ ਤੇ ਇਹਦਾ ਅਸੀਂ ਫਾਇਦਾ ਉਠਾਏ ਉਠਾਈਏ। ਦੂਸਰਾ ਹੈ ਐਕਸਪੋਰਟ ਪ੍ਰਮੋਸ਼ਨ ਮਿਸ਼ਨ, ਜਿਹਦੇ ਵਿੱਚ ਪੰਜ ਸਾਲਾਂ ਦੇ ਵਿੱਚ ਪੱਚੀ ਹਜ਼ਾਰ ਕਰੋੜ ਰੁਪਇਆ ਬਜਟ 'ਚ ਰੱਖਿਆ ਗਿਆ ਹੈ।
ਅਗੇਨ ਕਿ ਇੱਕ ਮੈਨੂਫੈਕਚਰਿੰਗ ਦੇ ਲਈ ਉਹ ਐਕਸਪੋਰਟ ਓਰੀਐਂਟਡ ਕਿਸ ਤਰ੍ਹਾਂ ਹੋ ਸਕਦੀ ਹੈ, ਉਹਨੂੰ export certification, export quality, export you know credit, ਉਹਦੇ ਦੇ ਲਈ ਬਜਟ 'ਚ ਪੱਚੀ ਹਜ਼ਾਰ ਕਰੋੜ ਰੁਪਇਆ ਰੱਖਿਆ ਗਿਆ ਔਰ ਸਾਨੂੰ ਪੰਜਾਬ ਨੂੰ ਚਾਹੀਦਾ ਕਿ ਇਹਦੇ ਤੇ ਅਸੀਂ ਇਹਦਾ ਫਾਇਦਾ ਉਠਾਈਏ। ਜੇ ਆਪਾਂ ਟੂਰਿਜ਼ਮ ਦੀ ਗੱਲ ਕਰੀਏ, ਕਿਉਂਕਿ ਪੰਜਾਬ ਦੇ ਵਿੱਚ ਟੂਰਿਜ਼ਮ ਵੀ ਇੱਕ ਬਹੁਤ ਵੱਡਾ ਪੋਟੈਂਸ਼ੀਅਲ ਹੈ ਔਰ ਇਸ ਪੋਟੈਂਸ਼ੀਅਲ ਦੇ ਵਿੱਚ ਜੋ ਇੱਕ ਤੁਹਾਨੂੰ ਉਦਾਹਰਨ ਦੇਣਾ ਚਾਹਾਂਗਾ ਕਿ ਪਿਛਲੇ ਸਾਲ ਮਹਾਕੁੰਭ ਹੋਇਆ। ਮਹਾਕੁੰਭ ਦੇ ਵਿੱਚ ਕਿੰਨਾ ਰੈਵਨਿਊ ਹੋਇਆ ਹੋਵੇਗਾ, ਕਿੰਨੀ ਇਨਕਮ ਹੋਈ ਹੋਵੇਗੀ, ਦੱਸ ਸਕਦੇ ਹੋ? ਤਿੰਨ ਲੱਖ ਕਰੋੜ ਰੁਪਏ ਦੇ ਸਿਰਫ ਕੁੰਭ ਤੋਂ ਹੀ ਜਨਰੇਟ ਹੋਇਆ ਰੈਵਨਿਊ। ਤੋ ਇਸ ਤਰੀਕੇ ਦੇ ਨਾਲ ਜੋ ਟੂਰਿਜ਼ਮ ਨੂੰ ਵਧਾਵਾ ਦੇਣ ਦੇ ਲਈ, ਔਰ ਟੂਰਿਜ਼ਮ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਰਿਲੀਜੀਅਸ ਟੂਰਿਜ਼ਮ ਹੋ ਸਕਦਾ ਹੈ, ਜਿੱਦਾਂ ਆਪਣੇ ਅੰਮ੍ਰਿਤਸਰ ਸਾਹਿਬ ਹੈ, ਫਤਿਹਗੜ੍ਹ ਸਾਹਿਬ ਹੈ, ਹੋਰ ਪੰਜਾਬ ਦੇ ਵਿੱਚ ਬੜੀਆਂ ਪਵਿੱਤਰ ਜਗ੍ਹਾਵਾਂ ਹੈਗੀਆਂ ਹਨ, ਉਹਨਾਂ ਦੇ ਲਈ ਆਪਾਂ ਫਾਇਦਾ ਉਠਾ ਸਕਦੇ ਹਾਂ। ਜਾਂ ਫਿਰ ਉਹ ਕਹਿ ਰਹੇ ਨੇ ਜੀ ਮੈਡੀਕਲ ਸਿਟੀਜ਼ ਬਣਾਓ, ਮੈਡੀਕਲ ਟੂਰਿਜ਼ਮ ਕਰੋ, ਅੱਛੇ ਹਸਪਤਾਲ ਬਣਾਓ, ਬਾਹਰੋਂ ਲੋਕਾਂ ਨੂੰ ਬੁਲਾਓ, ਉਹ ਇੱਥੇ ਆ ਕੇ ਇਲਾਜ ਕਰਵਾਉਣ, ਤੇ ਉਹਦੇ ਲਈ ਵੀ ਬਹੁਤ ਵੱਡਾ ਇੱਕ ਰਕਮ ਰੱਖੀ ਗਈ ਹੈ ਫॉਰ ਟੂਰਿਜ਼ਮ। ਤੀਸਰੀ ਚੀਜ਼ ਜਿਹੜੀ ਪੰਜਾਬ ਨੂੰ ਅਪੀਲ ਕਰ ਸਕਦੀ ਹੈ, ਉਹ ਹੈ city economic regions। City economic regions latest ਜਿਹੜਾ ਕਨਸੈਪਟ ਆਇਆ, ਉਹ ਇਹ ਕਨਸੈਪਟ ਆਇਆ ਹੈ ਕਿ ਪਹਿਲਾਂ ਹੁੰਦਾ ਸੀਗਾ ਕਿ ਆਪਾਂ ਸਟੇਟ ਦੇ ਲੈਵਲ ਤੇ ਪ੍ਰਮੋਸ਼ਨ ਕਰਨੀ ਹੈ ਜੀ, ਫਿਰ ਆਇਆ ਕਿ ਰੀਜਨਸ ਦੇ ਉੱਤੇ ਕਰਨੀ ਹੈ। ਲੇਟੈਸਟ ਕਨਸੈਪਟ ਇਹ ਹੈ ਸਿਟੀਜ਼ ਦਾ ਕਿ ਸਿਟੀਜ਼ ਨੂੰ ਡਿਵੈਲਪ ਕਰੀਏ ਇਕਨੋਮਿਕਲੀ। ਜਿੱਦਾਂ ਮੋਹਾਲੀ ਇੱਕ ਸਿਟੀ ਬਹੁਤ ਵੱਡਾ ਇਕਨੋਮਿਕ ਰੀਜਨ ਬਣ ਸਕਦਾ ਹੈ, ਅੰਮ੍ਰਿਤਸਰ ਇੱਕ ਸਿਟੀ ਹੈ, ਉਹ ਬਹੁਤ ਵੱਡੀ ਇੱਕ ਇਕਨੋਮਿਕ ਯੂਨਿਟ ਬਣ ਸਕਦਾ ਹੈ। ਔਰ ਜੇ ਤੁਸੀਂ ਉਦਾਹਰਨ ਚਾਹੁੰਦੇ ਹੋ ਤਾਂ ਦੇਖੋ ਕਿ ਜਿਸ ਤਰ੍ਹਾਂ ਬੰਬੇ ਇੱਕ ਬੜਾ ਵੱਡਾ ਇਕਨੋਮਿਕ ਸੈਂਟਰ ਹੈ, ਇੱਕ ਸਿਟੀ ਹੈ ਨਾ ਉਹ ਵੀ, ਤਾਂ ਹੈਦਰਾਬਾਦ ਵੀ ਇੱਕ ਸਿਟੀ ਹੈ, ਬੈਂਗਲੌਰ ਵੀ ਇੱਕ ਸਿਟੀ ਹੈ। ਉਹਨਾਂ ਨੂੰ ਇਕਨੋਮਿਕਲੀ ਪ੍ਰੋਗਰੈਸ ਕਰਨ ਦੇ ਲਈ, ਡਿਵੈਲਪ ਕਰਨ ਦੇ ਲਈ ਹਰ ਰੀਜਨ, ਹਰ ਇੱਕ ਸਿਟੀ ਇਕਨੋਮਿਕ ਰੀਜਨ ਦੇ ਲਈ ਪੰਜ ਹਜ਼ਾਰ ਕਰੋੜ ਰੁਪਇਆ ਰੱਖਿਆ ਹੈ ਜੀ।
ਅਗਲੇ ਪੰਜ ਸਾਲਾਂ ਦੇ ਵਿੱਚ ਕੋਈ ਵੀ ਜਿਹੜਾ ਸਿਲੈਕਟਡ ਰੀਜਨ ਹੋਏਗਾ, ਉਹਨੂੰ ਪੰਜ ਹਜ਼ਾਰ ਕਰੋੜ ਰੁਪਏ ਇੰਸਟਾਲਮੈਂਟਸ ਦੇ ਵਿੱਚ ਅਗਲੇ ਪੰਜ ਸਾਲਾਂ ਵਿੱਚ ਮਿਲੇਗਾ। ਸੋ ਪੰਜਾਬ ਨੂੰ ਚਾਹੀਦਾ ਹੈ ਕਿ ਦੇਖਣ ਕਿ ਕਿਹੜਾ ਹੀ ਉਹ ਸਿਟੀ ਨੂੰ ਕਿਸ ਤਰ੍ਹਾਂ ਡਿਵੈਲਪ ਕਰਵਾ ਸਕਦੇ ਨੇ। ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਟੂਰਿਜ਼ਮ ਦਾ, ਉਹਦੀ ਮੈਂ ਰਕਮ ਦੱਸਣਾ ਭੁੱਲ ਗਿਆ, ਉਹ ਵੀ ਮੈਂ ਦੱਸਣਾ ਚਾਹਾਂਗਾ ਕਿ ਟੂਰਿਜ਼ਮ ਇਨਫਰਾਸਟ੍ਰਕਚਰ ਦੇ ਲਈ ਹਰ ਸਟੇਟ ਨੂੰ ਕੈਪੀਟਲ ਅਸਿਸਟੈਂਸ ਦਿੱਤੀ ਜਾਏਗੀ, ਕਿ ਇਹ ਨਹੀਂ ਹੈ ਕਿ ਤੁਸੀਂ ਅੰਮ੍ਰਿਤਸਰ ਜਾ ਰਹੇ ਹੋ ਤਾਂ ਸੜਕਾਂ ਟੁੱਟੀਆਂ ਹੋਈਆਂ ਨੇ, ਤੁਸੀਂ ਫਤਿਹਗੜ੍ਹ ਸਾਹਿਬ ਜਾਣਾ ਤੇ ਮੈਨੂੰ ਲੱਗਦਾ ਇੱਥੋਂ ਚੰਡੀਗੜ੍ਹੋਂ ਫਤਿਹਗੜ੍ਹ ਸਾਹਿਬ ਪੰਜਾਹ ਕਿਲੋਮੀਟਰ ਹੈ, ਪਰ ਦੋ ਘੰਟੇ ਲੱਗ ਜਾਂਦੇ ਜਾਣ ਨੂੰ ਹੀ ਜੀ। ਔਰ ਅੰਦਰ ਜੇ ਤੁਸੀਂ ਜਾ ਕੇ ਦੇਖੋ ਤਾਂ ਭੀੜੀਆਂ ਸੜਕਾਂ ਨੇ, ਸੀਵੇਜ ਹੈ ਨਹੀਂ ਹੈ, ਤੇ ਇੱਦਾਂ ਟੂਰਿਜ਼ਮ ਕਿੱਦਾਂ ਡਿਵੈਲਪ ਹੋਏਗੀ? ਤਾਂ ਉਹਦੇ ਲਈ ਕੀ ਜੀ ਇਨਫਰਾਸਟ੍ਰਕਚਰ ਕਿਸ ਤਰ੍ਹਾਂ ਡਿਵੈਲਪ ਕਰਨਾ ਹੈ, ਉਹਦੇ ਲਈ ਦੋ ਲੱਖ ਕਰੋੜ ਰੁਪਇਆ ਰੱਖਿਆ ਗਿਆ ਹੈ for infrastructure development of the tourism, ਉਹਦੇ ਲਈ ਦੋ ਲੱਖ ਕਰੋੜ ਰੁਪਇਆ ਰੱਖਿਆ ਗਿਆ ਹੈ। ਫਿਰ ਹੈ ਮੈਨੂਫੈਕਚਰਿੰਗ, ਬੜੇ ਉਹਨਾਂ ਦੇ ਵਿੱਚ ਪ੍ਰੋਵੀਜ਼ਨਸ ਨੇ, ਕਿਉਂਕਿ ਮੈਂ ਕੁਝ ਕੁਝ ਚੀਜ਼ਾਂ ਤੁਹਾਨੂੰ ਦੱਸਣਾ ਚਾਹਾਂਗਾ, ਬਾਕੀ ਤਾਂ ਸਾਰਿਆਂ ਨੂੰ ਕਿ ਕੰਟੇਨਰਸ ਬਣਾਉਣ ਦੇ ਲਈ ਮੈਂ ਇਸ ਹਮੇਸ਼ਾ ਸੋਚਦਾ ਕਿ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਬਿਲਕੁਲ ਖਤਮ ਹੋ ਚੁੱਕੀ ਹੈ ਤੇ ਨਵੀਆਂ ਕਿਹੜੀਆਂ ਚੀਜ਼ਾਂ ਜਿਹਦੇ ਤੇ ਮੈਨੂਫੈਕਚਰਿੰਗ ਦਾ ਆਪਾਂ ਦੁਬਾਰਾ ਸੋਚ ਸਕਦੇ ਹਾਂ। ਤੇ ਕੰਟੇਨਰਸ ਬਣਾਉਣ ਦੇ ਲਈ ਭਾਰਤ ਸਰਕਾਰ ਨੇ ਨਵੀਂ ਸਕੀਮ ਕੱਢੀ ਹੈ ਕਿ ਉਹਨਾਂ ਨੂੰ ਅਸਿਸਟੈਂਸ ਦੇਣਗੇ, ਜਿਹਦੇ ਲਈ ਦਸ ਹਜ਼ਾਰ ਕਰੋੜ ਰੁਪਇਆ ਰੱਖਿਆ ਗਿਆ। ਸੋ ਫਿਰ ਉਹੀ ਗੱਲ ਹੈ ਕਿ ਕੀ ਪੰਜਾਬ ਇਸ ਜਿਹੜੀ ਪ੍ਰੋਵੀਜ਼ਨ ਦਾ ਫਾਇਦਾ ਉਠਾ ਪਾਏਗਾ ਕਿ ਨਹੀਂ। ਹੁਣ ਜੇ ਆਪਾਂ ਇਹ ਇਕਨੋਮਿਕ ਤੁਹਾਨੂੰ ਐਗਜ਼ਾਮਪਲ ਦੱਸੀਆਂ ਸੀਗੀਆਂ, ਮੈਂ ਜੇ ਹੁਣ ਆਪ ਜੀ ਦੇ ਅੱਗੇ let us say poverty alleviation, ਜਿਹਨੂੰ ਆਪਾਂ ਕਹਿੰਦੇ ਚਲੋ ਗਰੀਬ ਦਾ ਕਲਿਆਣ, ਉਹਦੀਆਂ ਵੀ ਦੋ ਚਾਰ ਉਦਾਹਰਨਾਂ ਤੁਹਾਡੇ ਅੱਗੇ ਰੱਖਣਾ ਚਾਹਾਂਗਾ ਕਿ ਜੇ ਆਪਾਂ ਜੀ ਰਾਮ ਜੀ ਸਕੀਮ ਹੈ ਜਿਹੜੀ ਕਿ ਇੰਪਲੋਇਮੈਂਟ ਗਰੰਟੀ ਦਿੰਦੀ ਹੈ ਗਰੀਬਾਂ ਨੂੰ ਪਿੰਡਾਂ ਦੇ ਵਿੱਚ, ਉਹਦੇ ਲਈ ਇੱਕ ਸੌ ਪੱਚੀ ਦਿਨ, ਆਪ ਜੀ ਜਾਣਦੇ ਹੋ ਕਿ ਪਹਿਲਾਂ ਸੌ ਦਿਨ ਸੀਗੇ, ਹੁਣ ਉਹ ਚੇਂਜ ਹੋ ਕੇ ਇੱਕ ਸੌ ਪੱਚੀ ਦਿਨ ਹੋ ਗਏ ਹੈ। ਉਸ ਇੱਕ ਸੌ ਪੱਚੀ ਦਿਨ ਦੀ ਗਰੰਟੀ ਦੇ ਲਈ ਸਾਰੇ ਭਾਰਤ ਦੇ ਲਈ ਪਚਾਨਵੇਂ ਹਜ਼ਾਰ ਛੇ ਸੌ ਬਾਨਵੇਂ ਕਰੋੜ ਰੁਪਇਆ ਰੱਖਿਆ ਗਿਆ ਹੈ।
ਪਰ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਐਵਰੇਜ ਡੇਜ਼, ਮਤਲਬ ਇੱਕ ਸੌ ਪੱਚੀ ਰੱਖ ਤਾਂ ਦਿੱਤੇ ਨੇ, ਪਰ ਪੰਜਾਬ ਦੇ ਵਿੱਚ ਜਿਹੜੇ ਐਵਰੇਜ ਐਨੂਅਲ ਡੇਜ਼ ਜਿਹੜੇ ਯੂਟਿਲਾਈਜ਼ ਕਰਦੇ ਨੇ, ਉਹ ਸਿਰਫ ਤੀਹ ਨੇ। ਤੀਹ ਜਾਂ ਇਕੱਤੀ ਦਿਨ ਹੀ ਯੂਜ਼ ਹੁੰਦੇ ਨੇ। ਤੇ ਹੁਣ ਦੇਖੋ, ਪੈਸਾ ਤਾਂ ਰੱਖਤਾ ਉਹਨਾਂ ਨੇ ਪੰਜਾਹ ਪਚਾਨਵੇਂ ਹਜ਼ਾਰ ਛੇ ਸੌ ਤੇ ਬਾਨਵੇਂ ਕਰੋੜ ਰੁਪਇਆ ਸਾਰੀਆਂ ਸਟੇਟਾਂ ਨੂੰ ਮਿਲਾ ਕੇ, ਪਰ ਜੇ ਪੰਜਾਬ ਸੌ ਦਿਨ ਤੱਕ ਜਾਂ ਇੱਕ ਸੌ ਪੱਚੀ ਦਿਨ ਤੱਕ ਗਰੀਬਾਂ ਨੂੰ ਇੰਪਲੋਇਮੈਂਟ ਨਹੀਂ ਦੇਗਾ, ਤੇ ਇੱਥੋਂ ਦਾ ਜਿਹੜਾ ਪੈਸਾ ਬਜਟ 'ਚ ਰੱਖਿਆ ਗਿਆ ਭਾਰਤ ਸਰਕਾਰ ਦਾ, ਉਹ ਪੰਜਾਬ 'ਚ ਕਿਸ ਤਰ੍ਹਾਂ ਆਵੇਗਾ? ਇਹ ਸਵਾਲ ਉਠਾਉਣ ਵਾਲੇ ਨੇ ਔਰ ਇਹ ਸਵਾਲ ਮੈਂ ਮੀਡੀਆ ਦੇ ਥਾਈਂ ਲੋਕਾਂ ਤੱਕ ਵੀ ਪਹੁੰਚਾਉਣਾ ਚਾਹ ਰਿਹਾ। ਉਸ ਤੋਂ ਬਾਅਦ ਜੇ ਆਪਾਂ ਪ੍ਰਧਾਨ ਮੰਤਰੀ ਕਲਿਆਣ ਅੰਨ ਯੋਜਨਾ ਦੀ ਗੱਲ ਕਰਦੇ ਹਾਂ, ਜਿਹਦੇ 'ਚ ਪੰਜ ਕਿਲੋ ਹਰ ਮਹੀਨੇ ਇੱਕ ਇਨਸਾਨ ਨੂੰ ਅਨਾਜ ਮਿਲਦਾ ਹੈ, ਉਹਦੇ ਲਈ ਦੋ ਲੱਖ ਸਤਾਈ ਹਜ਼ਾਰ ਚਾਰ ਸੌ ਉਨੱਤੀ ਕਰੋੜ ਰੁਪਇਆ ਰੱਖਿਆ ਗਿਆ ਹੈ, ਤਾਂ ਜੋ ਗਰੀਬਾਂ ਨੂੰ, ਅੱਸੀ ਕਰੋੜ ਭਾਰਤ ਦੇ ਵਿੱਚ ਗਰੀਬਾਂ ਨੂੰ, ਔਰ ਉਹਦੇ ਵਿੱਚ ਪੰਜਾਬ ਦੇ ਵੀ ਮੇਰੇ ਖਿਆਲ ਪੱਚੀ ਜਾਂ ਪੈਂਤੀ ਲੱਖ ਘਰ ਘਰ ਹੈਗੇ ਨੇ ਜਿੱਥੇ ਉਹਨਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਵੀ ਇਹ ਫਾਇਦਾ ਪਹੁੰਚੇਗਾ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਪਿੰਡਾਂ ਦੇ ਵਿੱਚ ਆਵਾਸ ਯੋਜਨਾ, ਘਰਾਂ ਦੀ ਯੋਜਨਾ, ਉਹਦੇ ਲਈ ਚੁਰੰਜਾ ਹਜ਼ਾਰ ਨੌ ਸੌ ਸੋਲਾਂ ਕਰੋੜ ਰੁਪਇਆ ਰੱਖਿਆ ਗਿਆ। ਪਰ ਪੰਜਾਬ ਦੀ ਫੇਰ ਇੱਕ ਪ੍ਰੋਬਲਮ ਹੈ ਕਿ ਆਪ ਸਰਕਾਰ ਔਰ ਉਸ ਤੋਂ ਪਹਿਲਾਂ ਕਾਂਗਰਸ ਸਰਕਾਰ, ਜਿਹੜਾ ਆਪਣਾ ਉਹਨਾਂ ਨੇ ਹਿੱਸਾ ਪਾਣਾ ਹੁੰਦਾ, ਕਿਸੇ ਸਕੀਮ 'ਚ ਤੀਹ ਪਰਸੈਂਟ, ਕਿਸੇ ਸਕੀਮ 'ਚ ਚਾਲੀ ਪਰਸੈਂਟ, ਉਹ ਆਪਣੇ ਹਿੱਸਾ ਨਹੀਂ ਪਾ ਪਾਉਂਦੇ। ਤੇ ਆ ਜਿਹੜੇ ਹਜ਼ਾਰਾਂ ਕਰੋੜ ਰੁਪਏ ਰੱਖ ਦਿੱਤਿਆ ਹੈ ਅਲੱਗ-ਅਲੱਗ ਸਕੀਮਾਂ ਦਾ, ਉਹ ਸਾਨੂੰ ਫਾਇਦਾ ਪੰਜਾਬ 'ਚ ਨਹੀਂ ਆਉਂਦਾ। ਫਿਰ ਜਾ ਕੇ ਆਪਾਂ ਜਾ ਕੇ ਰੋਲਾ ਪਾਉਂਦੇ ਹਾਂ ਜੀ ਸਾਨੂੰ ਤਾਂ ਪੈਸਾ ਆਇਆ ਨਹੀਂ। ਪੈਸਾ ਤਾਂ ਰੱਖਿਆ ਹੋਇਆ ਹੈ, ਤੁਸੀਂ ਲੈ ਨਹੀਂ ਪਾ ਰਹੇ, ਕਿਉਂਕਿ ਪੰਜਾਬ ਸਰਕਾਰ ਆਪਣਾ ਹਿੱਸਾ ਨਹੀਂ ਉਹਨਾਂ ਸਕੀਮਾਂ ਦੇ ਵਿੱਚ ਪਾਉਂਦੀ। ਆਯੁਸ਼ਮਾਨ ਕਾਰਡ ਇੱਕ ਨਵਾਂ ਅੱਜ ਕੱਲ੍ਹ ਉਹਦੇ ਤੇ ਕੰਟਰੋਵਰਸੀ ਚੱਲੀ ਹੋਈ ਹੈ ਕਿ ਪਹਿਲਾਂ ਮੋਦੀ ਸਰਕਾਰ ਨੇ ਪੰਜ ਲੱਖ ਦੀ ਇਹ ਬੀਮਾ ਫ੍ਰੀ ਜਿਹੜਾ ਕੈਸ਼ਲੈਸ ਟ੍ਰੀਟਮੈਂਟ ਗਰੀਬਾਂ ਦੇ ਲਈ ਰੱਖਿਆ, ਹੁਣ ਆ ਗਿਆ ਹੈ ਜੀ ਇੱਕ ਦਸ ਲੱਖ ਦੀ ਸਕੀਮ, ਜੋ ਬਿਲਕੁਲ ਨਕਲੀ ਸਕੀਮ ਹੈ। ਉਹਦੇ ਲਈ ਮੈਂ ਇੱਕ ਅਲੱਗ ਪੀਸੀ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗਾ ਕਿ ਉਹ ਨਕਲੀ ਕਿਵੇਂ ਹੈ। ਪਰ ਹਾਲੇ ਸਿਰਫ ਇਹ ਦੱਸਣਾ ਚਾਹਾਂਗਾ ਕਿ ਦਸ ਹਜ਼ਾਰ ਕਰੋੜ ਰੁਪਇਆ ਸਾਨੂੰ ਪੰਜਾਬ ਸਰਕਾਰ ਤੋਂ ਪੁੱਛਣਾ ਚਾਹੀਦਾ, ਤੁਸੀਂ ਆਪਣੇ ਬਜਟ 'ਚ ਆਪਣੀ ਦਸ ਲੱਖ ਦੀ ਸਕੀਮ ਲਈ ਕਿੰਨਾ ਪੈਸਾ ਰੱਖਿਆ? ਮੋਦੀ ਸਰਕਾਰ ਨੇ ਆਯੁਸ਼ਮਾਨ ਕਾਰਡ ਦੇ ਲਈ ਨੌ ਹਜ਼ਾਰ ਤੇ ਪੰਜ ਸੌ ਕਰੋੜ ਰੁਪਇਆ, ਤਕਰੀਬਨ ਤਕਰੀਬਨ ਦਸ ਹਜ਼ਾਰ ਕਰੋੜ ਰੁਪਇਆ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਿਆ ਹੈ। ਤੋ ਇਸ ਲਈ ਮੈਂ ਕਹਿਣਾ ਕਿ ਪੰਜਾਬ ਸਰਕਾਰ ਐਵੇਂ ਹੀ ਲਫਾਫੇਬਾਜ਼ੀ ਕਰਦੀ ਹੈ ਕਿ ਜੋ ਆਪਣੀ ਦਸ ਲੱਖ ਦੀ ਸਕੀਮ ਲੈ ਕੇ ਆਏ ਨੇ।
ਪੀਐਮ ਕਿਸਾਨ ਤੁਸੀਂ ਜਾਣਦੇ ਹੀ ਹੋ ਕਿ ਹਰ ਸਾਲ ਛੇ ਹਜ਼ਾਰ ਰੁਪਇਆ ਕਿਸਾਨਾਂ ਨੂੰ ਮਿਲਦਾ ਹੈ, ਹਰ ਕਿਸਾਨ ਨੂੰ ਮਿਲਦਾ ਹੈ, ਹਰ ਲੈਵਲ ਦੇ ਕਿਸਾਨ ਨੂੰ ਮਿਲਦਾ ਹੈ ਔਰ ਉਹਦੇ ਲਈ ਚਾਰ ਲੱਖ ਕਰੋੜ ਰੁਪਇਆ ਇਸ ਬਜਟ ਦੇ ਵਿੱਚ ਰੱਖਿਆ ਗਿਆ ਹੈ। ਜੇ ਆਪਾਂ ਲੇਬਰ ਇਨਸੈਂਟਿਵਸ ਦੀ ਗੱਲ ਕਰੀਏ ਕਿ ਲੇਬਰਸ ਨੂੰ ਜਿਹੜੀ ਪ੍ਰੋਡਕਟਿਵਿਟੀ ਵਧਾਉਣ ਦੇ ਲਈ, ਉਹਦੇ ਲਈ ਤਿੰਨ ਲੱਖ ਤੇ ਪੰਜ ਕਰੋੜ ਰੁਪਇਆ ਰੱਖਿਆ ਗਿਆ ਹੈ। ਪੰਜਾਬ ਇਹ ਪੈਸਾ ਕਿੰਨਾ ਉਠਾ ਪਾਏਗਾ, ਉਹ ਦੇਖਣ ਦੀ ਗੱਲ ਹੈ। ਨਵਾਂ ਇਸ ਬਜਟ ਦੇ ਫਾਇਦਾ ਲੈਂਦੇ ਹੋਏ ਨਵਾਂ ਟੈਕਸਟਾਈਲ ਪਾਰਕ ਪੰਜਾਬ ਨੂੰ ਪੰਜਾਬ ਵਿੱਚ ਲਗਾਉਣ ਨੂੰ ਤਿਆਰ ਹੈ ਕਿ ਨਹੀਂ ਹੈ, ਜਿਸ ਦੇ ਲਈ ਪੂਰੇ ਪ੍ਰੋਵੀਜ਼ਨ ਰੱਖੇ ਗਏ ਨੇ ਔਰ ਇੰਨੀ ਬਜਟ ਦੇ ਵਿੱਚ ਪੈਸੇ ਅਵੇਲੇਬਲ ਨੇ। ਛੇ ਸੌ ਕਰੋੜ ਰੁਪਇਆ ਕੈਮੀਕਲ ਪਾਰਕਸ ਦੇ ਲਈ ਹੈ ਔਰ ਪੰਜ ਹਜ਼ਾਰ ਪਰ ਇਕਨੋਮਿਕ ਜ਼ੋਨ ਦੇ ਲਈ ਹੈ, ਜਿਸ ਤਰ੍ਹਾਂ ਸਿਟੀ ਇਕਨੋਮਿਕ ਜ਼ੋਨ ਲਈ, ਜਿਸ ਤਰ੍ਹਾਂ ਮੈਂ ਦੱਸ ਹੀ ਚੁੱਕਿਆ ਤੁਹਾਨੂੰ। ਸੋ ਮਿੱਤਰੋ, ਜੇ ਮੈਂ ਇਸ ਤਰ੍ਹਾਂ ਸਾਰਾ ਹੀ ਬਜਟ ਪੜਾਂਗਾ ਤੇ ਜਿੱਦਾਂ ਮਾਨਯੋਗ ਸੀਤਾਰਾਮਨ ਜੀ ਫਾਈਨੈਂਸ ਮਿਨਿਸਟਰ ਨੇ ਦੋ ਘੰਟੇ ਲਗਾ ਕੇ ਪੜ੍ਹਿਆ ਸੀ, ਉਹ ਆਪਾਂ ਨੂੰ ਦੋ ਘੰਟੇ ਚਾਹੀਦੇ ਨੇ, ਪਰ ਮੈਂ ਆਪ ਜੀ ਨੂੰ ਮੋਟਾ-ਮੋਟਾ ਦੱਸਿਆ ਹੈ ਕਿ ਹਰ ਹੀ ਸੈਕਟਰ ਦੇ ਲਈ ਜੇ ਤੁਸੀਂ ਮਿਡਲ ਕਲਾਸ ਲਓ ਤਾਂ ਪਹਿਲਾਂ ਹੀ ਤੁਸੀਂ ਦੇਖ ਰਹੇ ਕਿ ਜਿਹੜਾ ਜੀ ਐਸ ਟੀ ਹੈ ਉਹ ਅਠਾਰਾਂ ਔਰ ਪੰਜ ਪਰਸੈਂਟ ਦੀ ਲੈਵਲ ਤੇ ਲਿਆਂਦਾ ਗਿਆ ਹੈ, ਉਹਦਾ ਬਹੁਤ ਫਾਇਦਾ ਸਭ ਨੂੰ ਪਹੁੰਚਿਆ ਹੈ। ਕੁੱਲ ਮਿਲਾ ਕੇ ਪੰਜਾਬ ਦੇ ਲਈ ਇੱਕ ਬਹੁਤ ਹੀ, ਮੈਂ ਐਜ਼ ਅ ਪੋਲੀਟੀਸ਼ੀਅਨ ਨਹੀਂ ਕਹਿ ਰਿਹਾ, ਐਜ਼ ਅ ਬੀਜੇਪੀ ਰਿਪਰੈਜ਼ੈਂਟੇਟਿਵ ਨਹੀਂ ਕਹਿ ਰਿਹਾ, ਐਜ਼ ਅ ਆਈਏਐਸ ਰਿਟਾਇਰਡ ਕਹਿ ਰਿਹਾ ਕਿ ਮੈਂ ਇਸ ਬਜਟ ਦੇ ਵਿੱਚ ਬਹੁਤ ਸੁਨਹਿਰੀ ਮੌਕਾ ਦੇਖ ਰਿਹਾ ਪੰਜਾਬ ਦੇ ਲਈ ਕਿ ਜੇ ਜੋ ਮੌਕੇ ਆਪਾਂ ਗਵਾ ਚੁੱਕੇ ਹਾਂ ਹੁਣ, ਕਿਉਂਕਿ ਯੂਰਪ ਦੇ ਨਾਲ, ਯੂਕੇ ਦੇ ਨਾਲ, ਯੂਐਸ ਨਾਲ ਨਵਾਂ ਟ੍ਰੇਡ ਐਗਰੀਮੈਂਟਸ ਹੋ ਗਏ ਨੇ, ਉਥੋਂ ਦੇ ਜੇ ਆਪਾਂ ਫਾਇਦੇ ਉਠਾਣੇ ਹੋਣ ਤਾਂ ਇੱਥੇ ਐਗਰੀ ਫੂਡ ਪ੍ਰੋਸੈਸਿੰਗ ਹੋ ਸਕਦੀ ਹੈ। ਬਿਲਕੁਲ capital of India in food processing ਆਪਾਂ ਪੰਜਾਬ ਨੂੰ ਬਣਾ ਸਕਦੇ ਹਾਂ। ਇੱਥੇ ਐਮਐਸਐਮਈਜ਼ ਦੀ ਕੈਪੀਟਲ ਹੋ ਸਕਦੀ ਹੈ। ਛੋਟੇ ਕੰਮ ਜਿੱਦਾਂ ਆਪਾਂ ਬਟਾਲੇ, ਲੁਧਿਆਣੇ, ਜਲੰਧਰ ਹੁੰਦੀਆਂ ਸੀ, ਉਹਨੂੰ ਦੁਬਾਰਾ ਰਿਵਾਈਵ ਕਰ ਸਕਦੇ ਹਾਂ। ਇੱਥੇ ਆਪਾਂ ਰਿਲੀਜੀਅਸ ਟੂਰਿਜ਼ਮ ਕਰ ਸਕਦੇ ਹਾਂ। ਮੈਨੂੰ ਲੱਗਦਾ ਹੈ ਕਿ ਅਯੋਧਿਆ ਤੋਂ ਬਾਅਦ ਜੇ ਕਿਤੇ ਸਾਰੇ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਟੂਰਿਸਟ ਆਉਂਦਾ ਹੈ ਤਾਂ ਸ਼੍ਰੀ ਅੰਮ੍ਰਿਤਸਰ ਆਉਂਦਾ ਹੈ, ਤੇ ਉਹਦੇ 'ਚ ਜੇ ਆਪਾਂ ਪੰਜ ਹਜ਼ਾਰ ਕਰੋੜ ਰੁਪਇਆ ਹੋਰ ਇਨਵੈਸਟ ਕਰ ਦਈਏ ਤਾਂ ਦੇਖੋ ਕਿਸ ਲੈਵਲ ਤੇ ਜਾ ਸਕਦੇ ਹਾਂ।